ਦੋ ਹਜ਼ਾਰ ਦਸ ਨੂੰ ਜੋ ਸਾਨੂੰ ਜਾਣਕਾਰੀ ਮਿਲੀ ਹੈ, ਤੁਹਾਡੀ ਲਾਈਫ 'ਚ ਇੱਕ ਬੜਾ ਟਰਨਿੰਗ ਪੁਆਇੰਟ ਆਇਆ ਸੀ, ਇੱਕ ਘਟਨਾ ਵਾਪਰੀ ਸੀ ਤੇ ਤੁਸੀਂ ਤੁਹਾਡੀ ਲਾਈਫ ਇੱਕਦਮ ਹੀ ਚੇਂਜ ਹੋ ਗਈ, ਉਹਦੇ ਬਾਰੇ ਜਾਣਕਾਰੀ ਦਿਓ।
ਐਕਚੁਅਲੀ ਮੇਰੀ ਜਿਹੜੀ ਵਾਈਫ ਸੀ, ਉਹ ਇੱਕ ਅਪ੍ਰੈਲ ਦੋ ਹਜ਼ਾਰ ਦਸ ਨੂੰ ਸਾਨੂੰ ਵਿਛੋੜਾ ਦੇ ਗਈ ਸੀ ਤੇ ਉਹਨਾਂ ਦੀ ਡੈਥ ਜਿਹੜੀ ਹੈ, ਉਹ ਬ੍ਰੈਸਟ ਕੈਂਸਰ ਕਰਕੇ ਹੋਈ ਸੀ।
ਹੂੰ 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 ਓਕੇ।
ਤੇ ਉਹਨਾਂ ਨੂੰ ਲੈ ਕੇ ਮੈਂ ਤਕਰੀਬਨ ਤਿੰਨ ਸਾਲ ਕੋਈ ਕੰਟਰੀ ਦਾ ਕੋਈ ਇਹ ਜਗ੍ਹਾ, ਕੋਈ ਹਸਪੀਟਲ ਨਹੀਂ ਛੱਡਿਆ, ਕਿਉਂਕਿ ਘਰ ਦੇ ਜੀ ਵਾਸਤੇ ਬੰਦਾ ਭੱਜਦਾ, ਪੈਸੇ ਨਹੀਂ ਦੇਖੇ ਵੀ ਕਿੰਨੇ ਲੱਗ ਰਹੇ, ਕਿੰਨੇ ਲੱਗੇ।
ਹੂੰ। ਹੂੰ ਹੂੰ।
ਚਲੋ, ਪਰ ਜੋ ਵੀ ਤੁਹਾਡਾ ਪਰਮਾਤਮਾ ਦਾ ਇੱਕ ਹੁਕਮ ਹੁੰਦਾ, ਉਹਦੇ ਵਿੱਚ ਉਹ ਚਲੇ ਗਏ। ਪਰ ਉਹਨਾਂ ਦੇ ਜਾਣੇ ਤੋਂ ਬਾਅਦ ਉਹ ਮੈਨੂੰ ਬਹੁਤ ਵੱਡੀਆਂ ਦਾਤਾਂ ਜਿਹੜੀਆਂ ਨੇ, ਹੁਣ ਉਹਨਾਂ ਦੇ ਨਾਂ ਤੇ ਅਸੀਂ ਇੱਕ ਟਰਸਟ ਬਣਾਇਆ, ਅੰਮ੍ਰਿਤ ਕੈਂਸਰ ਫਾਊਂਡੇਸ਼ਨ।
ਹੂੰ। ਹੂੰ ਓਕੇ।
ਔਰ ਉਹ ਜਿੰਨਾ ਕੰਮ ਕਰ ਰਿਹਾ, ਨਾਰਥ ਇੰਡੀਆ 'ਚ ਇਹਦੇ ਲੈਵਲ ਦਾ ਕੋਈ ਕੰਮ ਨਹੀਂ ਹੈ। ਦੋ ਗੱਡੀਆਂ ਸਵਾ ਸਵਾ ਕਰੋੜ ਰੁਪਏ ਦੀਆਂ ਸਾਡੀਆਂ ਮੈਮੋਗ੍ਰਾਫੀ ਵਾਲੀਆਂ। ਔਰ ਜਦ ਕਿ ਤੁਹਾਨੂੰ ਮੈਂ ਇੱਕ ਛੋਟਾ ਜਿਹਾ ਐਗਜ਼ਾਮਪਲ ਦੇਣਾ, ਪੀਜੀਆਈ ਨੇ ਗੱਡੀ ਬਣਾਈ, ਉਹ ਡੰਪ ਹੋ ਕੇ ਖੜੀ ਹੋ ਗਈ।
ਹੂੰ।
ਬੱਤੀ ਨੇ ਗੱਡੀ ਬਣਾਈ, ਡੰਪ ਹੋ ਕੇ ਖੜੀ ਹੋਈ ਹੈ। ਨਾਰਥ ਇੰਡੀਆ 'ਚ ਇੱਕੋ ਗੱਡ ਸਾਡੀ ਹੈ ਜਿੱਥੇ ਫ੍ਰੀ ਆਫ ਕਾਸਟ ਅਸੀਂ ਕਰਦੇ ਹਾਂ।
ਓਕੇ।
ਜਿੱਥੇ ਮਰਜ਼ੀ ਕੋਈ ਬੁਲਾ ਲੇ, ਸਾਡੀ ਗੱਡੀ ਜਾਏਗਾ, ਉਹਦਾ ਪੈਪ ਸਮੀਅਰ ਫ੍ਰੀ ਹੋਏਗਾ, ਬੋਨ ਟੈਸਟ ਫ੍ਰੀ ਹੋਏਗੀ ਤੇ ਮੈਮੋਗ੍ਰਾਫੀ ਫ੍ਰੀ ਆਫ ਕਾਸਟ ਹੋਏਗੀ।
ਹੂੰ
ਅਸੀਂ ਡੀਜ਼ਲ ਦੇ ਪੈਸੇ ਵੀ ਕਿਸੇ
ਤੁਹਾਡਾ ਮਤਲਬ ਘਰ ਘਰ ਘੁੰਮ ਕੇ ਤੁਸੀਂ ਕਰਵਾ ਰਹੇ ਜੇ ਟੈਸਟ?
ਅਸੀਂ ਕੋਈ ਵੀ ਅਦਾਰਾ, ਕੋਈ ਕਾਰਪੋਰੇਟ, ਕੋਈ ਗਵਰਨਮੈਂਟ ਆਫਿਸ, ਕੋਈ ਸਕੂਲ, ਕੋਈ ਕਾਲਜ, ਕੋਈ ਨਹੀਂ ਛੱਡਿਆ ਇੱਥੇ ਜਿਨ੍ਹਾਂ 'ਚ ਅਸੀਂ ਕੈਂਪ ਲਾ ਕੇ ਉਹਨਾਂ ਨੂੰ, ਆਪਣੀਆਂ ਜਿਹੜੀਆਂ ਸਾਡੀਆਂ ਭੈਣਾਂ ਨੇ, ਉਹਨਾਂ ਨੂੰ ਡਾਇਗਨੋਸ।
ਮਤਲਬ ਵੀ ਆਪਣੀ ਪਤਨੀ ਦੀ ਜਾਂਚ 'ਚ ਤੁਸੀਂ ਇੱਕ ਮਿਸ਼ਨ ਸ਼ੁਰੂ ਕਰਤਾ।
ਹਾਂਜੀ, ਉਹ ਐਕਚੁਅਲੀ ਗਵਰਨਮੈਂਟ ਅਪਲਾਈ ਸੀ, ਉਹਨਾਂ ਨੂੰ ਜੋ ਫਾਈਨੈਂਸ਼ੀਅਲ ਕਾਫੀ ਕੁਝ ਮਿਲਿਆ, ਪਰ ਪਤਾ ਨਹੀਂ ਮੈਨੂੰ ਵਾਈਬ੍ਰੇਸ਼ਨਸ ਆਈਆਂ ਵੀ ਇਹ ਪੈਸਾ ਖਰਚਣਾ ਨਹੀਂ, ਇਹ ਮੇਰੇ ਕਾਜ਼ ਤੇ ਵੀ ਸਾਡੇ ਪੈਸੇ ਨਾਲ ਇੱਕ ਵੀ ਅਗਰ ਜ਼ਿੰਦਗੀ 'ਚ ਅਸੀਂ ਕਿਸੇ ਆਪਣੀ ਭੈਣ ਨੂੰ ਬਚਾ ਪਾਏ ਤੇ ਸਾਡਾ ਸਾਰਥਕ ਹੈ।
ਹੂੰ ਓਕੇ। ਹੂੰ।
ਉਹ ਉਹਦੀ ਉੱਤੇ ਪਰਮਾਤਮਾ ਦੇ ਨਾਲ ਕੀ ਹੋਈ ਹੈ, ਕੀ ਗੱਲਬਾਤ, ਹੁਣ ਅਸੀਂ ਇਸ ਲੈਵਲ ਤੇ ਮਹਾਰਾਜ ਨੇ ਸਾਨੂੰ ਪਹੁੰਚਾਤਾ।
ਹੂੰ।
ਸਾਡੇ ਕੋਲ ਵੀਹ ਤੀਹ ਹਜ਼ਾਰ ਰੁਪਏ ਦਾ ਕੋਈ ਕੈਂਸਰ ਪੇਸ਼ੈਂਟ ਆ ਜਾਂਦਾ, ਮੇਰੇ ਕੋਲ ਕੀਮੋ ਨਹੀਂ ਹੈ, ਮੇਰੇ ਕੋਲ ਸਰਜਰੀ ਨਹੀਂ, ਅਸੀਂ ਇੱਕ ਮਿੰਟ ਲਾ ਕੇ ਚਾਹੇ ਪੀਜੀਆਈ ਚ ਪ੍ਰੈਸ ਦਾ ਸਪਾਂਸਰ ਕਰ ਦਿੰਦੇ ਹਾਂ।
ਓਕੇ।
ਕੀਮੋ ਹੋਏਗੀ, ਉਹ ਸਪਾਂਸਰ ਕਰਦੇ, ਪਰ ਉਹਦਾ ਇੱਕ ਕ੍ਰਾਈਟੇਰੀਆ ਰੱਖਿਆ ਵੀ ਸਾਡੇ ਕੋਲ ਪ੍ਰਾਈਵੇਟ ਨੂੰ ਨਹੀਂ ਅਸੀਂ ਸਪਾਂਸਰ ਕਰਦੇ।
ਹੂੰ।
ਪੀਜੀਆਈ ਤੇ ਬੱਤੀ ਦੋ ਜਗ੍ਹਾ ਹੀ ਕੈਂਸਰ ਦਾ ਟ੍ਰੀਟਮੈਂਟ, ਉੱਥੇ ਜਿਹੜੇ ਪੇਸ਼ੈਂਟ ਦਾ ਪੂਅਰ ਫ੍ਰੀ ਕਾਰਡ ਹੈ, ਮਤਲਬ ਇਹਦੇ ਕੋਲ ਪੈਸੇ, ਉਹ ਸਾਡੇ ਕੋਲ ਆ ਕੇ ਜਦੋਂ ਮਰਜ਼ੀ ਦਵਾਈ ਲੈ ਲੈ, ਕੀਮੋ ਲੈ ਲੈ, ਸਰਜਰੀ ਕਰਾ ਲੈ, ਸਾਰਾ ਕੁਝ ਅਸੀਂ ਕਰਦੇ ਹਾਂ।
ਹੂੰ। ਜੀ।
ਔਰ ਮਹੀਨੇ 'ਚ ਤਕਰੀਬਨ ਅਸੀਂ ਕੋਲ ਅੱਠ ਤੋਂ ਦਸ ਪੇਸ਼ੈਂਟ ਕੈਂਸਰ ਦੇ ਇਹ ਸਪਾਂਸਰ ਅਸੀਂ ਕਰਦੇ ਹਾਂ ਪੀਜੀਆਈ 'ਚ ਕੀਮੋ ਤੇ ਉਹ।
ਹੂੰ।